ਲੱਗ ਰਹੀ ਵੋਟਰ ਦੀ ਦੇਖੋ ਮੈਨੂੰ ਰੋਜ਼ ਹੀ ਇਨਕਰੀਸਿੰਗਲੀ ਇਹੀ ਲੱਗ ਰਿਹਾ ਕਿ ਵੋਟਰ ਹੁਣ ਡਿਵੈਲਪਮੈਂਟ ਵਾਲ ਦੇਖ ਰਿਹਾ ਔਰ ਉਹ ਕਮੀਆਂ ਜਿਹੜੀਆਂ ਅੰਬਰ ਸਰਚ ਹੈਗੀਆਂ ਨੇ ਉਹਨਾਂ ਬਾਰੇ ਅੱਖਾਂ ਖੋਲ ਕੇ ਦੇਖ ਰਿਹਾ ਆਪਣੇ ਅਨਪਲੋਇਮੈਂਟ ਦੀ ਇਨਕਮਾ ਘਟਦੀ ਇੰਡਸਟਰੀ ਦੀ ਐਗਰੀਕਲਚਰ ਦੀ ਲਾਅ ਐਂਡ ਆਰਡਰ ਦੀ ਨਸ਼ਿਆਂ ਦੀ ਤੁਸੀਂ ਰੋਜ਼ ਹੀ ਵਾਰਦਾਤਾਂ ਇਹਨਾਂ ਦੀਆਂ ਦੇਖ ਰਹੇ ਹੋ ਸ਼ਹਿਰ 'ਚ ਵੀ ਹੁੰਦੀਆਂ ਨੇ ਪਿੰਡਾਂ 'ਚ ਵੀ ਹੋ ਰਹੀਆਂ ਨੇ ਕੁਝ ਕਲੋਨੀਆਂ 'ਚ ਕਲੀ ਜਾ ਕੇ ਸੈਨੀਟੇਸ਼ਨ ਦੀ ਪਾਣੀ ਦੀ ਹਰ ਸਾਰੀਆਂ ਐਸੀਆਂ ਪ੍ਰੋਬਲਮ ਨੇ ਜਿਹੜੀਆਂ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੀ ਉਹਦੇ ਬਾਰੇ ਫੋਕਸ ਆ ਹਾਈਲਰਡ ਤੇ ਪੁਲਿਸ ਦੀ ਪੈਰਾਮਿਲਟਰੀ ਫੋਰਸ ਵੀ ਡਿਪਲਾਈ ਕੀਤੀ ਤਾਂ ਵੀ ਦੋ ਦਿਨ ਲਗਾਤਾਰ ਹੋ ਗਏ ਪੰਜਾਲਾ ਦੇ ਦਿਹਾੜੇ ਗੋਲੀ ਚੱਲ ਰਹੀ ਹੈ ਕਿਤੇ ਵੀ ਹਮਲੇ ਹੋ ਰਹੇ ਆ ਲਾਅਨ ਆਰਡਰ ਬਾਰੇ ਕੀ ਕਹੋ ਮੈਂ ਕੀ ਕਹਣਾ ਲਾਅਨ ਆਰਡਰ ਬਾਰੇ ਜੀ ਤੁਸੀਂ ਆਪ ਜਾ ਕੇ ਦੇਖੋ ਔਰ ਕਨਸਟੀਟਿਊਸ਼ਨ ਦੇ ਥੱਲੇ ਕਿਹਦੀ ਰਿਸਪੌਂਸਿਬਿਲਟੀ ਆ ਰਨ ਆਲਟਿਮੇਟ ਇੰਟੈਂਡ ਕੰਮ ਅੱਛਾ ਸਰ ਜੋ ਤੁਸੀਂ ਸਮਝਾਣਾ ਚਾਹੁੰਦੇ ਸੀ ਕਿਸਾਨਾਂ ਨੂੰ ਉਹ ਸਮਝਣ ਨੂੰ ਗਿਆਨ ਹੋ ਰਹੇ ਨੇ ਸਰ ਦੇਖੋ ਇਤਰਾ ਹੈ ਕਿ ਮੈਂ ਤਾਂ ਕਲੀਅਰ ਪ੍ਰੋਪੋਜ਼ਲ ਰੱਖਿਆ ਨੂੰ ਤੇ ਮੈਂ ਸਭ ਨੂੰ ਇਹੋ ਹੀ ਰਿਕਵੈਸਟ ਕਰਦਾ ਕਿ ਉਹਦੇ 'ਚ ਕੋਈ ਐਡੀਸ਼ਨ ਹੈਗੀ ਆ ਉਹਦੇ 'ਚ ਕੋਈ ਆਪਾਂ ਵਾਅਦਾ ਕਰ ਸਕਦੇ ਆ ਤੇ ਜਰੂਰ ਐਡ ਆਨ ਕਰੋ ਤੇ ਪਿੰਡਾਂ 'ਵੀ ਮੈਂ ਗਿਆ ਸ਼ਹਿਰਾਂ 'ਚ ਵੀ ਆਪਾਂ ਗੱਲ ਕਰ ਰਹੇ ਹਾਂ ਤੇ ਮੈਨੂੰ ਤੇ ਲੱਗਦਾ ਆ ਕਿ ਜਿਹੜੇ ਲੋਕ ਨੇ ਅੰਬਰਸਰ ਦੇ ਅਰਬੰਦ ਦੇ ਤੇ ਰੂਰਲ ਦੇ ਉਹ ਡਿਵੈਲਪਮੈਂਟ ਚਾਹੁੰਦੇ ਆ ਆਪਣੀ ਪ੍ਰਗਤੀ ਚਾਹੁੰਦੇ ਨੇ ਕਿ ਉਹਨਾਂ ਦੇ ਪਰਿਵਾਰਾਂ 'ਚ ਇਨਕਮ ਵਧਣ ਆ ਜਿਹੜਾ ਲਾਂਡ ਆਰਡਰ ਥਿਉਰੀ ਜਿਹੜੀ ਕਹਤੀ ਆ ਮਾਡਰਨ ਹੋ ਰਹੇ ਨੇ ਉਹ ਨਹੀਂ ਚਾਹਦੇ ਆ ਹੋਰ ਜਿਹਦਾ ਕੰਮ ਹੈ ਜਿਹਦੀ ਰਿਸਪੋਨਸੀਬਿਲਟੀ ਹੈ ਉਹਨੂੰ ਉਹ ਨਿਭਾਣੀ ਚਾਹੀਦੀ ਹੈ ਤੇ ਅਗਰ ਨਹੀਂ ਨਿਭਾਉਂਦਾ ਆ ਉਹਨੂੰ ਅਕਾਉਂਟੇਬਲ ਰੱਖਣਾ ਸਭ ਤੋਂ ਵੱਡਾ ਬਦਲਾਅ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ ਲੋਕਾਂ ਨੂੰ ਨਜ਼ਰ ਆਂਦਾ ਪਿਆ ਬਦਲਾਅ ਲੋਕੀ ਕੀ ਗੱਲ ਕਰਦੇ ਨੇ ਜਦੋਂ ਬਦਲਾਅ ਦੀ ਗੱਲ ਕੀਤੀ ਜਾਂਦੀ ਹੈ ਤੁਹਾਡੇ ਕੋਲੋਂ ਕੀ ਪੰਜਾਬ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਕਿਸ ਬਦਲਾਅ ਕੀ ਲੋਗ ਅਗਰ ਰਿਸਪੌਂਸ ਦਿੰਦੇ ਵੀ ਕੀ ਕਹਿੰਦੇ ਬੰਨੇ ਯੀ ਲੱਗਦਾ ਬਦਲਾਵ ਆਇਆ ਦੇਖੋ ਮੈਂ ਅੰਮ੍ਰਿਤਸਰ ਦੀ ਗੱਲ ਕਰਦਾ ਜੀ ਤੁਸੀਂ ਕਿਸੇ ਵੀ ਕਲੋਨੀ ਜਾਓ ਧੱਕਾ ਕਲੋਨੀ ਜਾ ਕੇ ਦੇਖੋ ਤੁਹਾਡੀਆਂ ਆਪਣੀਆਂ ਅੱਖਾਂ ਖੁੱਲ ਜਾਣੀਆਂ ਸੀਵਰੇਜ ਦੀ ਕੀ ਹਾਲਤ ਹੈ ਕਿਸੇ ਇੱਕ ਤਰੀਬ ਦੇ ਘਰ ਚ ਜਾ ਕੇ ਦੇਖੋ ਤੇ ਜੋ ਪ੍ਰੋਮਿਸ ਹੋਏ ਸੀਗੇ ਪਿਛਲੇ 2 ਸਾਲ ਚ ਸਿਚੁਏਸ਼ਨ ਕਿੱਥੇ ਆ ਆਪਣੇ ਆਪ ਦੇ ਕਹਿੰਦੇ ਗਏ ਕਿ ਵੀਆਈਪੀ ਕਲਚਰ ਖਤਮ ਕਰਾਂਗੇ ਅੱਜ ਉਹਨਾਂ ਦੇ ਪਰਿਵਾਰਕ ਮੈਂਬਰ ਕੁ ਵੀ ਇਹਨੀਆਂ ਗੱਡੀਆਂ ਦੇ ਹੱਥ ਪਿੱਛੇ ਲੱਗਦਾ ਹੈ ਕਿ ਵੀਆਈਪੀ ਕਲਚਰ ਖਤਮ ਹੋ ਜਾ ਅੰਬਰ ਸਰ ਦਾ ਕੋਈ ਵੀ ਇਸ਼ੂ ਲੈ ਲਓ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਡਰੱਗਸ ਘਟ ਗਏ ਨੇ ਤੁਹਾਨੂੰ ਲੱਗਾ ਜੇ ਲੋਕ ਆਉਂਦੇ ਤੁਸੀਂ ਆਪ ਹੀ ਦੱਸਦੇ ਹੋ ਹਰ ਦੂਜੇ ਦਿਨ ਗੋਲੀ ਚੱਲਦੀ ਹੈ ਇਹੋ ਜੀ ਪਰੇਸ਼ਾਨੀ ਚ ਆਮ ਫੈਮਲੀ ਕਿਤਨਾ ਰਹੂਗੀ ਤੇ ਮੈਂ ਜਿਹੜੀਆਂ ਦੂਸਰੀਆਂ ਗੱਲਾਂ ਤੁਹਾਨੂੰ ਦੱਸੀਆਂ ਸੀ ਕਿ ਪੜ੍ਹਾਈ ਲਿਖਾਈ ਦਾ ਐਜੂਕੇਸ਼ਨ ਦਾ ਉਹਨੇ ਵੱਲ ਵੀ ਤੇ ਸਰਕਾਰ ਨੇ ਧਿਆਨ ਦੇਣਾ ਨਾ ਤੇ ਇਸ ਕਰਕੇ ਮੇਰਾ ਕਨਕਲੂਜਨ ਤੇ ਇਹ ਆ ਕਿ ਲੋਕਾਂ ਨੇ ਸਾਰਿਆਂ ਨੂੰ ਦੇਖ ਲਿਆ ਐਤਾਂਾ ਬੀਜੇਪੀ ਵੱਲ ਦੇਖ ਰਹੇ ਕਿਉਂਕਿ ਭਾਰਤ ਚ ਹੋਰ ਹੋਰ ਕਈ ਸਟੇਟਾਂ ਚ ਲਾਣ ਆਰਡਰ ਵਧ ਰਹੀ ਆ ਤੇ ਡਵੈਲਪਮੈਂਟ ਵੀ ਹੋ ਰਿਹਾ ਕਿਸੇ ਵੀ ਪਾਸੇ ਜਾਓ ਆ ਜਿਹੜਾ ਤੁਸੀਂ ਇਲਾਕਾ ਕਹਿ ਰਹੇ ਹੋ ਇਹ ਕਹਿੰਦੇ ਅਮਰitsar ਦਾ ਡਵੈਲਪਡ ਇਲਾਕਾ ਹੈ ਇਹਦੇ ਜੇ ਹਾਲਤ ਆ ਤੇ ਜਦੋਂ ਸ਼ਹਿਰ ਚ ਅੰਦਰ ਜਾ ਕੇ ਵੀ ਦੇਖਿਓ ਆ ਜਿੱਤਰਾ ਦੱਸ ਰਹੇ ਸੀ ਪੂਰਾ ਕੈਂਟ ụtਿਆ ਹੋਇਆ ਕਿਦੋਂ ਚੁੱਕਿਆ ਨਹੀਂ ਜਾਂਦਾ ਆ ਜਿਹੜੀਆਂ ਟਰਾਂਜ਼ਿਟ ਬੱਸਾਂ ਸ਼ੁਰੂ ਕੀਤੀਆਂ ਹਨ ਪਰ ਅਸ ਵੇਲੇ ਕੋਈ ਬੱਸ ਨਹੀਂ ਚੱਲਦੀ ਪਰੇਸ਼ਾਨੀ ਕਿਹਨੂੰ ਹੁੰਦੀ ਆ ਆਮ ਲੋਕਾਂ ਨੂੰ ਜਿਨ੍ਹਾਂ ਨੇ ਸ਼ਹਿਰ ਜਾਣਾ ਚਾਰ-ਚਾਰ ਗੁਣਾ ਪੈਸੇ ਵੀ ਖਰਚਨੇ ਪੈਂਦੇ ਆ ਇਹੋ ਜਿਹਿਆਂ ਵੀ ਕਿਸੇ ਪਾਸੇ ਜਾਓ ਸ਼ਹਿਰ ਦੀ ਹਾਲਤ ਬਹੁਤ ਖਰਾਬ ਹੈ ਤੇ ਟਾਈਮ ਆ ਗਿਆ ਕਿ ਤੁਸੀਂ ਵੀ ਇਹ ਸਵਾਲ ਉਠਾਓ ਜਿਹੜੇ ਅਸ ਵੇਲੇ ਪਾਵਰ 'ਚ ਬੈਠੇ ਨੇ ਜਿਹੜੇ 7-7 ਸਾਲ ਦੇ ਐਮਪੀ ਬਣ ਕੇ ਬੈਠੇ ਨੇ ਇਹ ਉਹਨਾਂ ਦਾ ਜਵਾਬ ਕਾਉਂਟੇਬਿਲਿਟੀ ਜਿਹਨੂੰ ਆਪਾਂ ਕਹਿੰਦੇ ਆ ਕਾਉਂਟੇਬਿਲਿਟੀ ਹੋਣੀ ਹੈ 2 ਮਿੰਟ ਦਾ ਪ੍ਰੋਜੈਕਟ ਹੈ ਸਮਾਰਟ ਸਿਟੀ ਦਾ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਉਹ ਕਿ ਉਹ ਉਹ ਸਮਾਰਟ ਸਿਟੀ ਦੇ ਕਾਫੀ ਪੈਸੇ ਲਏ ਗਏ ਮੈਨੂੰ ਤਾਂ ਹੀ ਪਤਾ ਹੈ ਕੰਮ ਕੀ ਹੋਇਆ ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਗੰਭਲੇ ਸਰ ਸਮਾਰਟ ਸਿਟੀ ਬਣੀ ਇਹਦੀ ਤੇ ਇਨਕੁਆਰੀ ਹੋਣੀ ਚਾਹੀਦੀ ਹੈ ਐਨਆਈਏ ਨੂੰ ਖਾਨਣੀ ਚਾਹੀਦੀ ਹੈ ਜਿਹੜਾ ਪੈਸੇ ਖਾ ਗਿਆ ਜੱਜ ਨੇ ਇਸਤੇਮਾਲ ਨਹੀਂ ਕੀਤੇ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ ਤੇ ਅਸੀਂ ਇਹ ਕਰਵਾਵਾਂ